ਫੂਲ ਵਿੱਚ ਇੱਕ ਗੁਰਸਿੱਖ ਬਜ਼ੁਰਗ ਅਤੇ ਸ਼੍ਰੀ ਅਤੇ ਸ਼੍ਰੀ ਮੋਕਸਰ ਸਾਹਿਬ ਇੱਕ ਨੌਜਵਾਨ ਦੀ ਕੁੱਟਮਾਰ ਕਰਨ ਅਤੇ ਕਕਾਰਾਂ ਦੀ ਬਿਆਦਵੀ ਕਰਨਾ ਅਤ ਨਿੰਦਨਯੋਗ ਹੈ ਜਾਣਕਾਰੀ ਅਨੁਸਾਰ ਸੇਬ ਸੈਨਾ ਦਾ ਪ੍ਰਧਾਨ ਦਸਣ ਵਾਲਾ ਆਗੂ ਸਿੱਖ ਨੌਜਵਾਨ ਦੀ ਕੁੱਟਮਾਰ ਲਈ ਹੋਰਨਾਂ ਨੂੰ ਅਖਸਾਰਿਆ ਹੈ ਕੰਜ ਆਪ ਜੀ ਸਿੱਖ ਬਹੁ ਗਿਣਤੀ ਹੋਣ ਦੇ ਬਾਵਜੂਦ ਵੀ ਅਜਿਹੇ ਹਰ ਵਰਤਾਰੇ ਵੱਡੀ ਚਿੰਤਾ ਵਾਲਾ ਵਿਸ਼ਾ ਹੈ ਪੰਜਾਬ ਵਿੱਚ ਵੀ ਅਜਿਹੀ ਫਿਰਕਾ ਪ੍ਰਸਤੀ ਨੂੰ ਉਤਸ਼ਾਹਤ ਕਰਨ ਵਾਲਿਆਂ ਦੇ ਫੌਸਲੇ ਵੱਧ ਰਹੇ ਹਨ ਪਰ ਸਰਕਾਰ ਮੂਕ ਦਰਸ਼ਕ ਬਣ ਕੇ ਤਮਾਕਾ ਦੇਖ ਰਹੀ ਹੈ। ਸਰਕਾਰ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕਰੇ ਤੇ ਅਜਿਹੇ ਲੋਕਾਂ ਨੂੰ ਨਾਥ ਪਾਏ। ਦੂਸਰਾ ਸਾਬ ਜੀ ਗੁਰ ਤੇਗ ਬਹਾਦਰ ਪਾਤਸ਼ਾਹੀ ਦੀ 350 ਸਾਲਾਂ ਸ਼ਹੀਦੀ ਦਾਪ ਦੀ ਜਿਹੜੀ ਔਰ ਗੁਰੂ ਸਾਹਿਬ ਜੀ ਦੇ ਨਾਲ ਭਾਈ ਮਤੀ ਦਾਸ ਭਾਈ ਸਤੀ ਦਾਸ ਜੀ ਭਾਈ ਦਿਆਲਾ ਜੀ ਦੀ ਇਹ ਸ਼ਤਾਬ ਦੀ ਪਵਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅਜਲਾਸ ਦੇ ਵਿੱਚ 5 ਕਰੋੜ ਰੁਪਇਆ ਇਹ ਸ਼ਤਾਬ ਦੇ ਲਈ ਰੱਖਿਆ ਸੀ ਕਿਉਂਕਿ ਪਿੱਛੇ ਕੋ ਸਮਾ ਐਸਾ ਬਣ ਗਿਆ ਜੰਗ ਸ਼ੁਰੂ ਹੋ ਗਈ ਉਹਦੇ ਕਰਕੇ ਅਸੀਂ ਕਸ਼ਮੀਰ ਤੋਂ ਜਿਹੜਾ ਨਗਰ ਕੀਰਤਨ ਲੈ ਕੇ ਆਉਣਾ ਸੀ ਉਹ ਨਹੀਂ ਲੈ ਕੇ ਆ ਸਕੇ ਹੁਣ ਅੱਜ ਵੀ ਇਹ ਬੈਠ ਕੇ ਫੈਸਲਾ ਹੋਇਆ ਕਿ ਇਹਨੂੰ ਕੌਮੀ ਪੱਧਰ ਤੇ ਮੋੜ ਦੁਆਰਾ ਤੋਂ ਸ਼ੁਰੂ ਕੀਤਾ ਜਾਵੇ। ਦੂਸਰੇ ਇੱਕ ਜਿਹੜੀ ਹਰ ਇੱਕ ਸੰਸਥਾ ਦਾ ਆਪਣਾ ਅਧਿਕਾਰ ਖੇਤਰ ਹੁੰਦਾ ਹੈ। ਸਰਕਾਰ ਵੱਲੋਂ ਵੀ ਪਿਛਲੇ ਦਿਨੀ ਇਹ ਇਜ਼ਹਾਰ ਦਿੱਤਾ ਗਿਆ ਕਿ ਸਾਨੂੰ ਸੁਝਾਅ ਦਿੱਤੇ ਜਾਣ। ਤੇ ਮੈਂ ਉਸ ਦਿਨ ਵੀ ਇਹ ਸੁਝਾਅ ਦਿੱਤਾ ਸੀ। ਕਿ ਇਹ ਸ਼ਤਾਬਦੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪ ਮਨਾਉਂਦੀ ਆ ਕਿਉਂਕਿ ਸਿੱਖਾਂ ਦੀ ਸਰਮੌਰ ਸੰਸਥਾ ਆ ਸਰਕਾਰਾਂ ਦੇ ਕਾਰਜ ਹੁੰਦੇ ਆ ਕਿ ਇਹਨਾਂ ਸ਼ਤਾਬਦੀਆਂ ਦੇ ਵਿੱਚ ਕੋਈ ਡਿਵੈਲਪਮੈਂਟ ਦੇ ਵੱਡੇ ਕਾਰਜ ਕੀਤੇ ਜਾਣ ਕੋਈ ਇਹੋ ਜਿਹੇ ਕਾਰਜ ਕੀਤੇ ਜਾਣ ਜਿਹੜੇ ਸੁਦੀਪ ਕਾਲ ਦੇ ਉਹ ਸਰਕਾਰ ਦਾ ਤੇ ਸ਼ਤਾਬਦੀਆਂ ਹਿੱਸਾ ਬਣ ਸਕਣ ਅੱਗੇ ਪਿੱਛੇ ਵੀ ਆਪਾਂ ਦੇਖਿਆ ਕੈਪਟਨ ਅਬਰਿੰਦਰ ਸਿੰਘ ਹੋਣੇ ਵੀ 550 ਸਾਲਾਂ ਤੇ ਸ਼ਤਾਬਦੀ ਮਨਾਉਣ ਦਾ ਯਤਨ ਕੀਤਾ ਸੀ ਇਹ ਮੈਂ ਟਕਰਾਅ ਦੀ ਸਥਿਤੀ 'ਚ ਨੇ ਲਿਆਉਣਾ ਚਾਹੁੰਦਾ ਪਰ ਮੈਂ ਸਰਕਾਰ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਇਹ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਕਿਉਂਕਿ ਸਿੱਖਾਂ ਦੀ ਕਨਸਟੀਟਿਊਸ਼ਨਲ ਇਲੈਕਟਿਡ ਬਾਡੀ ਆ ਤੇ ਸਮਰਾਥਿਆ ਸਾਰੇ ਕਾਜ ਇਹ ਤੁਸੀਂ ਉਹ ਕਾਰਜ ਕਰੋ ਜਿਹੜੇ ਇਸ ਸ਼ਤਾਬਦੀ ਨੂੰ ਸਮਰਪਿਤ ਹੁਣ ਅੱਗੇ ਪਿੱਛੇ ਕਿੰਨੀਆਂ ਸ਼ਤਾਬਦੀਆਂ ਗਈਆਂ ਇੱਕ ਸ਼ਤਾਬਦੀ ਦੇ ਵਿੱਚ ਪੈਚ ਵਰ੍ਹੇ ਤੱਕ ਵੀ ਨਹੀਂ ਲੱਗਾ ਸੋ ਇਹ ਵੀ ਅੱਜ ਬੈਠ ਕੇ ਫੈਸਲਾ ਹੋਇਆ ਕਿ ਇਹ ਜਿਹੜੀ ਆ ਵੱਡੇ ਪੱਧਰ ਤੇ ਸ਼ਦਾਬ ਦੀ ਲਈ ਕਾਰ ਸ਼ੁਰੂ ਕਰਨ ਕਿ ਇੱਕ ਸਿੱਖ ਪੰਥ ਦੇ ਵੱਡੇ ਵਿਦਵਾਨ ਪ੍ਰਚਾਰਕ ਨਾਲ ਮੇਰੀ ਗੱਲ ਚੱਲ ਰਹੀ ਆ ਸੁਝਾਅ ਵੀ ਆਇਆ ਸੀ ਤੇ ਅਸੀਂ ਯਤਨ ਕਰਾਂਗੇ ਕਿ ਉਹਨਾਂ ਦੀ ਅਗਵਾਈ ਦੇ ਵਿੱਚ ਵੱਡੇ ਜਿਹੜੇ ਗੁਰਮਤ ਦੇ ਸਮਾਗਮ ਕੀਤੇ ਜਾਣ ਤਾਂ ਕਿ ਅਮਰ ਸੰਚਾਰ ਵੀ ਵੱਡੇ ਪੱਧਰ ਤੇ ਹੋਵੇ ਭਾਵੇਂ ਹੁਣ ਵੀ ਚੱਲ ਰਿਹਾ ਪਰ ਉਹ ਜੋਗ ਵਾਈਲ ਜੇ ਮੰਨ ਗਏ ਤੇ ਅਸੀਂ ਵੱਡੇ ਪੱਧਰ ਤੇ ਸਮਾਗਮ ਸਾਰੇ ਦੇਸ਼ ਦੇ ਵਿੱਚ ਕਰਾਂਗੇ ਇਹ ਵੀ ਬੈਠ ਕੇ ਸਹਿਮਤੀ ਜਿਹੜੀ ਆ ਸਾਡੀ ਸਾਰਿਆਂ ਦੀ ਬਣੀ ਆ ਦੂਸਰਾ ਭਾਵੇਂ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਕਟ 2014 ਵਿੱਚ ਬਣ ਗਿਆ ਸੀ ਲਿਟੀਗੇਸ਼ਨ ਕਰਕੇ ਉਹ ਹੁਣ ਉਹਦਾ ਫੈਸਲਾ ਹੋਇਆ ਪਰ ਕੁਝ ਫੈਸਲੇ ਜਿਹੜੇ ਆ ਉਹ ਮੈਂ ਸਮਝਦਾ ਸੇਖਾਂ ਦੀ ਭਰਾ ਮਾਰੂ ਜੰਗਵਾਲ ਨੂੰ ਪ੍ਰੇਰ ਰਹੇ ਆ ਕਿਉਂਕਿ ਸਾਡਾ ਇੱਕ ਉਥੇ ਹਸਪਤਾਲ ਆ ਮੀਰੀਪੀਰੀ ਹਸਪਤਾਲ ਸ਼ਾਹਬਾਦ ਮਰਕੰਡਾ ਜਿਹਦੀ ਪ੍ਰਾਪਰਟੀ ਆ ਉਹ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੀ ਆ ਕੁਝ ਪ੍ਰਾਪਰਟੀ ਉਥੇ ਲੋਕਲ ਕਮੇਟੀ ਨੇ ਦਿੱਤੀ ਸੀ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮੈਂ ਉਹਨਾਂ ਹਰਿਆਣਾ ਕਮੇਟੀ ਨੂੰ ਵੀ ਕਹਿਣਾ ਚਾਹੁੰਦਾ ਕਿ ਤੁਸੀਂ ਵੀ ਜਿਹੜੀ ਮੈਂ ਆ ਬੇਨਤੀ ਕਰ ਰਿਹਾ ਇਹ ਬੇਨਤੀ ਰੂਪ ਮੈਂ ਤਾਂ ਕਰ ਰਿਹਾ ਤੁਹਾਨੂੰ ਅਪੀਲ ਵੀ ਕਰ ਰਿਹਾ ਕਿ ਤੇ ਗੰਭੀਰਤਾ ਨਾਲ ਸੋਚਣਾ ਟਕਰਾ ਦੀ ਸਥਿਤੀ ਨਹੀਂ ਚੰਗੀ ਹੁੰਦੀ ਕਿਸੇ ਪੱਖ ਦੀ ਵੀ ਇਹ ਮੀਰੀ ਪੀਰੀ ਜਿਹੜਾ ਸਾਡਾ ਹਸਪੀਟਲ ਆ ਇਹਨੂੰ 8 ਕਰੋੜ ਰੁਪਇਆ ਸਾਲ ਦਾ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲਾਂ ਵੀ ਦਿੰਦੀ ਸੀ ਤੇ ਅੱਜ ਵੀ ਦੇ ਰਹੀ ਆ ਤੇ ਉੱਥੇ ਸਾਡੇ ਪਹਿਲਾਂ ਗੋਡੇ ਜਿਹੜੇ ਬਦਲ ਦਾ ਉਹ ਸਫਲ ਜਿਹੜੇ ਸਾਡੇ ਆਪਰੇਸ਼ਨ ਹੋ ਰਹੇ ਆ ਹੁਣ ਉੱਥੇ ਕੈਥ ਲੈਬ ਅਸੀਂ ਸ਼ੁਰੂ ਕੀਤੀ ਆ ਜਿਹੜੇ ਆਪਾਂ ਸਟੈਂਟ ਵਗੈਰਾ ਕਹਿੰਦੇ ਆ ਉਹ ਸਾਰੇ ਉੱਥੇ ਪੈ ਰਹੇ ਆ ਤੇ ਉਹ ਰੂਲ ਏਰੀਆ ਆ ਜਿਨ੍ਹਾਂ ਨੂੰ ਇਹ ਬੈਨੀਫਿਟ ਮਿਲ ਰਿਹਾ ਉਹ ਤੋਂ ਇਲਾਵਾ ਅਸੀਂ ਹੁਣ ਪਿਛਲੇ ਸਾਲ ਫੈਸਲਾ ਕੀਤਾ ਕਿ ਇਹਨੂੰ ਮੈਡੀਕਲ ਕਾਲਜ ਜਿਹੜਾ ਆ ਉਹ ਸਾਨੂੰ 100 ਸੀਟ ਦੀ ਜਿਹੜੀ ਆ ਅਫੀਲੀਏਸ਼ਨ ਦੀ ਪ੍ਰਵਾਨਗੀ ਮਿਲ ਗਈ ਸੀ ਸਰਕਾਰ ਪਾਸੋਂ ਪਰ ਉਹਦੇ ਲਈ ਇਨਫਰਾਸਟ੍ਰਕਚਰ ਬਹੁਤ ਵੱਡਾ ਹੁੰਦਾ ਹਸਪੀਟਲ ਰੈਗੂਲਰ ਚਾਹੀਦਾ ਉਸ ਭਾਵੇਂ ਸਾਡੇ ਕੋਲ ਹੈਗਾ ਕਾਲਜ ਦੀ ਬਿਲਡਿੰਗ ਵੱਡੀ ਚਾਹੀਦੀ ਆ ਸੋ ਅਸੀਂ ਉਹ ਸਾਰੇ ਕਾਰਜ ਜਿਹੜੇ ਉਹ ਸ਼ੁਰੂ ਕੀਤੇ ਚੰਗੀ ਪੱਧਰ ਤੇ ਚੱਲ ਰਹੇ ਆ ਪਰ ਮੈਂ ਸਰਦਾਰ ਜਗਦੀਸ਼ ਸਿੰਘ ਢਿੰਡਾ ਜੀ ਨੂੰ ਬੇਨਤੀ ਕਰਦਾ ਕਿ ਪਿਛਲੇ ਦਿਨੀ ਤੁਸੀਂ ਉੱਥੇ ਆਏ ਵੀ ਸੀ ਤੇ ਤੁਸੀਂ ਸਾਰੀ ਸਥਿਤੀ ਨੂੰ ਭਾਪ ਲਾਓ ਉਹ ਐਸਲੇ ਸਫਲਤਾਪੂਰਵਕ ਚੱਲ ਰਿਹਾ ਪਰ ਉਹਨੂੰ ਵੱਡੇ ਇੱਕ ਫਾਈਨਾਂਸ ਦੀ ਲੋੜ ਹੈ ਕਿਉਂਕਿ ਇਨਫਰਾਸਟ੍ਰਕਚਰ ਡਿਵੈਲਪ ਐਵੇਂ ਨਹੀਂ ਹੁੰਦਾ ਉਹ ਵੱਡੇ ਪੱਧਰ ਤੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਸਮਰਾਥਿਆ ਤੇ ਉਹ ਕਰ ਰਹੀ ਆ ਅਸੀਂ ਰਾਂਚਕ ਮਾਤਰ ਭਿੰਨ ਭੇਤ ਨਹੀਂ ਕੀਤਾ ਇਹ ਗੁਰਦੁਆਰਾਂ ਦੇ ਪ੍ਰਬੰਧ ਲੈ ਗਏ। ਉਦੋਂ ਬਾਅਦ ਆ ਜਿੰਨੀਆਂ ਮੈਂ ਤੁਹਾਨੂੰ ਗਣਾਈਆਂ ਇਹ ਸਾਰਾ ਸ਼ੌਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਤੌਰ ਤੇ ਸਾਰਾ ਪ੍ਰਬੰਧ ਕਰਦੀ ਤੇ ਕਾਰਵਾਈ ਰਹੀ ਆ। ਸੋ ਇਸ ਕਰਕੇ ਮੈਂ ਇਹਨਾਂ ਨੂੰ ਇਹ ਅਪੀਲ ਕਰਦਾ ਕਿ ਆਪਾਂ ਸਖਾਵੇਂ ਢੰਗ ਦੇ ਵਿੱਚ ਚੱਲੀਏ ਕੋਈ ਟਕਰਾਵ ਵਾਲੀ ਨੀਤੀ ਨਾ ਕਰੀਏ। ਕਿਉਂਕਿ ਇਹ ਸਾਰਾ ਕਾਰਜ ਜਿਹੜਾ ਆ ਇਹ ਸਿੱਖਾਂ ਦੇ ਭਲੇ ਦਾ ਆ ਬੜੀ-ਬੜੀ ਉੱਥੇ ਆਊਟਡੋਰ ਆ ਜਿਹੜੇ ਆਉਂਦੇ ਆ ਤੇ ਉਹਨਾਂ ਸਾਰਿਆਂ ਨੂੰ ਇਹ ਸਹੂਲਤ ਮਿਲਦੀ ਆ ਐ ਸਾਲ ਵੀ ਤਕਰੀਬਨ ਅਸੀਂ ਜਿੰਨਾ 8 ਕਰੋੜ ਉਹਨਾਂ ਰੱਖਿਆ ਉਹਦੇ ਵਿੱਚੋਂ ਕੁਝ ਰਾਸ਼ੀ ਚਲੇ ਵੀ ਗਈ ਆ ਤੇ ਮਸਾਂ ਤਨਖਾਹਾਂ ਵੀ ਸ਼ੋਮਣੀ ਕਮੇਟੀ ਜਿਹੜੇ ਆ ਪੈਸੇ ਦਿੰਦੀ ਉਹਨਾਂ ਜੋ ਪੂਰੀਆਂ ਹੁੰਦੀਆਂ ਕਈ ਵਾਰੀ ਮਨ 'ਚ ਆ ਜਾਂਦਾ ਵੀ ਜੀ ਹੁਣ ਹਸਪੀਟਲ ਚੱਲ ਪਿਆ ਤੇ ਹਸਪੀਟਲ ਚੱਲ ਪਿਆ ਤੇ ਉਹਦੇ ਹਸਪੀਟਲ ਦੇ ਜਿਹੜੇ ਇਨਫਰਾਸਟ੍ਰਕਚਰ ਆ ਉਹ ਬਹੁਤ ਵੱਡੇ ਪੱਧਰ ਦੇ ਉੱਤੇ ਉਹ ਮਾਇਕ ਸਹਾਇਤਾ ਮੰਗਦੇ ਹੁੰਦੇ ਆ ਸੋ ਇਹ ਮੈਂ ਇੱਕ ਅੱਜੇ ਵੀ ਸਾਡਾ ਫੈਸਲਾ ਹੋਇਆ ਵੀ ਇਹਦਾ ਕੋਈ ਉਦਾਂ ਦਾ ਨਾ ਹੋਵੇ ਦੂਸਰਾ ਕਿਉਂਕਿ ਕੁਝ ਦਿਨਾਂ ਤੋਂ ਮੈਂ ਦੇਖ ਰਿਹਾ ਸੋਸ਼ਲ ਮੀਡੀਆ ਤੇ ਵੀ ਤੇ ਆਮ ਕਰਕੇ ਚੱਲ ਰਿਹਾ ਜੀ ਵੀ ਜਿ ਸ਼ੋਮਣੀ ਕਮੇਟੀ ਸੁਝਾਅ ਮੰਗ ਲੈਂਦੀ ਪਰ ਅਸਰ ਕੁਝ ਨਹੀਂ ਕਰਦੀ ਇਹ ਛਿਰੀ ਕਾਲ ਤੱਕ ਸਾਬ ਬਾਬਤ ਬੜੀਆਂ ਰੋਜ਼ ਚਰਚਾਾਂਵਾਂ ਚੱਲਦੀਆਂ ਫੇ ਸ਼ੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਨੇ ਸੁਝਾਅ ਮੰਨ ਲਏ ਤੇ ਸੁਝਾਅਾਂ ਤੋਂ ਗਾਹਾਂ ਗੱਲ ਨਹੀਂ ਤੁਰੀ ਬਹੁਤਿਆਂ ਨੇ ਸੁਝਾਅ ਦਿੱਤੇ ਵੀ ਇੱਕ ਗੱਲ ਮੈਂ ਕਲੀਅਰ ਕਰਨੀ ਚਾਹੁੰਨਾ ਤੁਹਾਡੇ মিডিਆ ਰਾਹੀਂ ਕਿ ਇਹ ਸੁਝਾਅ ਕਿਸ ਪੱਖ ਲਈ ਆ ਇਹ ਸੁਝਾਅ ਸਾਰਥਕ ਆ ਬਾਕੀ ਜਿਹੜਾ ਵਿਧੀ ਵਿਧਾਨ ਆ ਸਿੱਖ ਗੁਰਦਾਰਾ ਐਕਟ ਦੇ ਅੰ内 ਚੱਲਦਾ ਉਹ ਚਰੰਚਕ ਮਾਤਰ ਸੁਝਾਅ ਸਾਡੇ ਉਸ ਐਕਟ ਨੂੰ ਨਹੀਂ ਤੋੜ ਸਕਦੇ ਇਹ ਤਾਂ ਇਹ ਸੀ ਬੇ ਸਮੇਂ ਦੇ ਹਾਣੀ ਬਣ ਲਈ ਸਾਰਿਆਂ ਦੀ رائے ਲੈ ਲਈ ਜਾਵੇ ਤੇ ਅੱਜ ਬੈਠ ਕੇ ਫੈਸਲਾ ਵੀ ਹੋਇਆ ਵੀ ਉਹ ਇੱਕ ਕਮੇਟੀ ਬਣਾ ਲਈ ਜਾਵੇ ਜਿਹੜੀ ਕਮੇਟੀ ਇੱਥੇ ਬੈਠ ਕੇ ਉਹ ਕਮੇਟੀ ਫਾਈਨਲ ਨਹੀਂ ਹੋਊਗੀ ਸਿਰਫ ਰਾਇਆ ਦੇਊਗੀ ਜਾਂ ਜਿਹੜੀਆਂ ਰਾਇਆ ਆਈਆਂ ਉਹ ਬਚੂਗੀ ਉਹਦੇ ਵਿੱਚ ਸਿੱਖ ਵਿਦਵਾਨ ਵੀ ਜਥੇਬੰਦੀਆਂ ਦੇ ਮੁਖੀ ਵੀ ਤੇ ਹੋਰ ਜਿਹੜੇ ਵਧੀਆ ਜਿਹੜਾ ਦਾ ਸਿੱਖੀ ਦੇ ਵਿੱਚ ਬੜਾ ਵੱਡਾ ਕਾਰਜ ਆ ਉਹਨਾਂ ਨੂੰ ਵੀ ਸ਼ਾਮਲ ਕੀਤਾ ਜਾਊਗਾ ਤੇ ਮੈਂ ਬੈਠ ਕੇ ਅਸੀਂ ਫੈਸਲਾ ਕੀਤਾ ਕਿ ਕਮੇਟੀ ਉਹ ਛੇਤੀ ਮੈਂ ਅਨਾਉਂਸ ਕਰ ਦਊਗਾ ਫਿਰ ਅਗਲੀ ਐਗਜ਼ੈਕਟਿਵ ਤੱਕ ਵੀ ਕਰ ਦਾਂਗੇ ਬੈਠ ਕੇ ਨਾਂ ਫੈਸਲਾ ਕਰਕੇ ਉਹ ਸਾਰੇ ਸੁਝਾਅ ਜਿਹੜੇ ਉਹ ਬਾਚ ਲੋਗੇ ਤਾਂ ਕਿ ਕੁਝ ਜਿਹੜੇ ਕਾਰਜ ਹੁੰਦੇ ਕੁਝ ਕਾਰਜ ਤਾਂ ਕਿਉਂਕਿ ਕਾਨੂੰਨ ਮੁਤਾਬਕ ਆ ਉਹਦਾ ਕਾਨੂੰਨ ਮੁਤਾਬਕੇ ਚੱਲਨੇ ਆ ਤੇ ਕੁਝ ਕਾਰਜ ਹੁੰਦੇ ਰਹਿਮਾਂ ਦੇ ਕੇ ਆਮ ਤੌਰ ਦੇ ਉੱਤੇ ਉਹਦੇ ਨਾਲ ਬੈਠ ਕੇ ਸਲਾਮ ਮਸ਼ਵਰਾ ਕਰਨਾ ਸੋ ਉਹਦਾ ਵੀ ਅੱਜ ਬੈਠ ਕੇ ਫੈਸਲਾ ਹੋਇਆ ਤੇ ਮੈਂ ਇਹ ਕਹਿਣਾ ਵੀ ਚਾਹੁੰਦਾ ਵੀ ਅਸੀਂ ਇਹ ਕਾਰਜ ਚਾਹਨੇ ਵੀ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਹੁਤ ਸਾਰਿਆਂ ਨੇ ਰਹਿਮਾਂ ਦਿੱਤੀਆਂ ਤੇ ਬਹੁਤ ਸਾਰੇ ਜਿਹੜੇ ਆ ਉਹ ਆਪਣੀਆਂ ਰਹਿਮਾਂ ਦੇ ਰਹੇ ਆ ਤੇ ਰਹਿਮਾਂ ਤੋਂ ਬਾਅਦ ਉਹ ਕਮੇਟੀ ਸਾਰੇ ਸਿੱਖ ਪੰਥ ਦੀ ਸਾਰੀਆਂ ਸਰਮੌਰ ਜਥੇਬੰਦੀਆਂ ਸਾਰਿਆਂ ਨੂੰ ਕੌਨਫੀਡੈਂਸ ਲੈ ਕੇ ਸਾਰੇ ਜਾਣਦੇ ਆ ਸਾਰੀਆਂ ਜਥੇਬੰਦੀਆਂ ਜਾਣਦੀਆਂ ਕਿ ਸਿੱਖ ਗੁਰਦਾਰਾ ਐਕਟ 1925 ਇਹ ਕਨਸਟੀਚਿਊਸ਼ਨਲ ਇਲੈਕਟਿਡ ਬਾਡੀ ਜਿਹੜੀ ਸ੍ਰੀ ਹਮਲੀ ਗੁਰਦਾਰਾ ਪ੍ਰਬੰਧਕ ਕਮੇਟੀ ਆ ਉਹ ਚੋਣ ਹੁੰਦੀ ਉਹ ਤੋਂ ਬਾਅਦ ਫਿਰ ਐਗਜ਼ੀਕਟਿਵ ਚੋਣ ਹੁੰਦੀ ਸਾਰੇ ਰਾਈਟ ਜਨਰਲ ਹਾਊਸ ਦੇ ਇਹ 15 ਮੈਂਬਰ 15 ਮੈਂਬਰੀ ਕਮੇਟੀ ਕੋ ਆ ਜਾਂਦੇ ਆ ਸੋ ਸਾਰੇ ਰੈ ਕਰਕੇ ਉਹ ਫਿਰ ਅਨਾਉਂਸ ਕਰਨਗੇ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ ਅਚੇਚੇ ਤੌਰ ਤੇ ਤੁਸੀਂ ਪਹੁੰਚਦੇ ਆ ਹਰ ਇੱਕ ਵਾਰੀ ਇੰਨੀ ਗਮੰਤੀ ਕਰਕੇ ਖਿਮਾਂ ਦਾ ਜਾਚ ਕਵਾਹੀ ਗੁਰਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜਾ ਜਿਹੜਾ ਬੜਾ ਸਰਬ ਦਾ ਮਾਤਾ ਚੱਲ ਰਿਹਾ ਸੀ ਆਪਣੀ ਕਮੇਟੀ ਵੀ ਗਈ ਸੀ ਅੱਜ ਪਤਰੀ ਨਾਲ ਵਾਅ ਕਰਵਾ ਸੀ ਤੋਂ ਬਸੇ ਦਾ ਹਾਸ ਹੋਇਆ ਜੀ ਦੇਖੋ ਇਦਾਂ ਆ ਕਿਉਂਕਿ ਇਹ ਜਥੇਦਾਰ ਸਹਿਬਾਨ ਸ੍ਰੀ ਅਕਾਲ ਤਖਤ ਸਾਹਿਬ ਪੰਜ ਮੈਂਬਰੇ ਜਿਹੜੇ ਪੰਜ ਸਿੰਘ ਸਹਿਬਾਨ ਉਹਨਾਂ ਨੇ ਫੈਸਲੇ ਕੀਤੇ ਸੀ ਉਧਰੋਂ ਤਖਤ ਪਟਨਾ ਸਾਹਿਬ ਨੇ ਕੀਤੇ ਸੀ ਉਹ ਸਾਡੀ ਉਹਨਾਂ ਦਾ ਸਾਰੀ ਵਿਚਾਰ ਮਬਰਸ ਚੱਲ ਰਿਹਾ ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਉਹਦਾ ਛੇਤੀ ਜਿਹੜਾ ਆ ਉਹ ਹੱਲ ਨਿਕਲਿਆ ਆਊਗਾ ਕਿਉਂਕਿ ਜੂਰਿਸਡਿਕਸ਼ਨ ਦਾ ਮਸਲਾ ਆ ਆਪਣੇ ਤੌਰ ਦੇ ਉੱਤੇ ਬਾਹਰ ਕਮੇਟੀ ਦੀ ਰਿਪੋਰਟ ਵੀ ਆ ਗਈ ਆ ਮੈਂ ਹਾਲੇ ਪੜ੍ਹੀ ਨਹੀਂ ਉਹ ਪਰ ਅਸੀਂ ਆਪਣੇ ਤੌਰ ਤੇ ਯਤਨ ਚੀਦੇ ਆ ਕਿ ਉਹਨੂੰ ਛੇਤੀ ਜਿਹੜਾ ਆ ਉਹ ਉੱਜਾ ਲਿਆ ਲਿਆ ਸਲਝਾ ਗਿਆ ਸਲਝਾ ਲਿਆ ਲਿਆ ਬਈ ਪਰਾਟੀ 6 ਟੂਰ ਤੋਂ ਪਹਿਲਾਂ ਜਿਵੇਂ ਇਹਦੇ ਲਾਟ ਲੱਗ ਰਹੀ ਸੀ ਕਿ ਬਹੁਤ ਟਕਰਾਅ ਸੀਗਾ ਸਿੱਖ ਜੱਟ ਬੰਦੀਆਂ ਦੇ ਵਿੱਚ 6 ਟੂਰ ਨੂੰ ਲੈ ਕੇ ਕੋਪੜਾ ਆਪਣਾ ਬਾਣ ਦੇ ਨਾਲ ਹੋਇਆ ਜੀ ਕਿ ਇਹ ਜੱਟ ਬੰਦੀਆਂ ਨੂੰ ਕੀ ਕਹਿਣਾ ਚਾਹੋਗੇ ਮੈਂ ਤਾਂ ਸਮੁੱਚੇ ਸਿੱਖ ਪੰਥ ਦਾ ਦਿਲ ਦੀਆਂ ਲਗਾਈਆਂ ਤੋਂ ਧੰਨਵਾਦ ਕਰਦਾ ਔਰ ਜਥੇਬੰਦੀਆਂ ਖਾਸ ਕਰਕੇ ਦਮਦਮੀ ਟਕਸਾਲ ਨਿਹੰਗ ਸਿੰਘਾਂ ਦੀਆਂ ਜਥੇਬੰਦੀਆਂ ਤੇ ਦੂਸਰੀਆਂ ਜਥੇਬੰਦੀਆਂ ਸਾਰੀਆਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਬੜਾ ਵੱਡਾ ਇਹ ਸਿੱਖ ਪੰਥ ਦੇ ਵਿੱਚ ਤੀਜਾ ਖੱਲੂ ਘਰਾ ਜਿਹੜਾ ਇੱਥੇ 2 ਜੂਨ 1984 ਤੋਂ ਲੈ ਕੇ 6 ਜੂਨ 1984 ਤੱਕ ਚੱਲਿਆ ਉਹਦੇ ਵਿੱਚ ਸਾਡੇ ਸਿੱਖ ਜਹਾੜੂਆਂ ਨੇ ਫੌਜ ਦੇ ਨਾਲ ਲੋਹਾ ਵੀ ਲਿਆ ਤੇ ਬਹੁਤ ਸਾਰੇ ਜਿਹੜੇ ਵਿਚਾਰੇ ਗੁਰੂ ਪੰਜਮ ਪਾਤਸ਼ਾਹ ਦਾ ਸ਼ਹੀਦੀ ਗੁਰਪੁਰ ਮਨਾਉਣ ਆਏ ਸੀ ਉਹਨਾਂ ਦੀਆਂ ਸ਼ਹਾਦਤਾਂ ਹੋਈਆਂ ਤੇ ਮੈਂ ਗੁਰੂ ਸਾਹਿਬ ਦਾ ਧੰਨਵਾਦ ਕਰਦਾ ਸੱਚ ਕਰਕੇ ਜਾਣਿਓ ਮੈਨੂੰ ਐਵੇਂ ਮਹਿਸੂਸ ਹੋਇਆ ਵੀ ਇਹ ਠੀਕ ਹੈ ਅਮਨ ਮਾਨਨਾ ਮੁਕਾ ਪਰ ਗੁਰੂ ਸਾਹਿਬ ਜੀ ਜਿੱਦਾਂ ਐਤਕੀ ਆਪ ਹੀ ਵਰਤ ਕੇ ਸਾਰਾ ਕੁਝ ਉਹਨੇ ਕਾਰਜ ਕਰਾ ਲਿਆ ਸੋ ਇਸ ਕਰਕੇ ਸਾਰਿਆਂ ਦੇ ਬਹੁਤ ਧੰਨਵਾਦ ਜਥੇਬੰਦੀਆਂ ਦਾ ਸਾਰਿਆਂ ਦਾ ਹੀ ਅਚੇਚੇ ਤੌਰ ਤੇ ਧੰਨਵਾਦ ਕਰਦਾ ਜੀ ਇੱਕ ਜੇ ਨੂੰ ਪਹਿਲਾਂ ਹੀ ਕੋਈ ਬਿਰਦੀ ਦਾ ਮਸਲਾ ਸਾਹਮਣੇ ਆਇਆ ਸੀਗਾ ਜਿਹੜਾ ਕੋਈ ਗੁਰਦਾ ਸਾਹਿਬ ਵਰਗੇ ਬਦਮੀ ਕੀਤੀ ਗਈ ਸੀ ਕਿ ਮੇਰਾ ਸਵਾਲ ਇਹ ਸੀਗਾ ਕਿ ਜਿਹੜੇ ਆਮ ਦੁਕਾਨਾਂ ਦੇ ਉੱਤੇ ਨਿੱਕਾ ਸਾਹਿਬ ਮਿਲ ਰਹੇ ਹਨ ਉਸ ਨੂੰ ਲੈ ਕੇ ਕੋਈ ਤੁਸੀਂ ਦੀ ਵਿਧਾਨ ਜਾਂ ਕੋਈ ਕਮੇਟੀ ਕਰਕੇ ਕੀਤੀ ਆ ਕਿ ਦੁਕਾਨਾਂ ਦੇ ਉੱਤੇ ਜਿੰਨਾ ਬਿਰਦੀ ਹੋਈ ਹੈ ਕੋਈ ਗੁਰਦਾ ਸਾਹਿਬ ਰੱਖ ਕੇ ਚੱਲਦੇ ਨੇ ਉਤੋਂ ਜਾ ਕੇ ਤੁਸੀਂ ਖਰੀਦ ਸਕਦੇ ਹੋ ਕੋਈ ਅਜੇ ਹੀ ਕੋਈ ਪਬਲਿਸ਼ਰ ਜਿਹੜਾ ਇੱਕ ਜਾਣਾ ਤੁਸੀਂ ਕੀਤਾ ਜਾਵੇ ਜਿੱਥੋਂ ਇਹ ਚੀਜ਼ ਮਿਲ ਸਕੀ ਚਲੋ ਤੁਹਾਡਾ ਸੁਝਾਅ ਠੀਕ ਆ ਇਹ ਤੇ ਵਿਚਾਰ ਕਰਾਂਗੇ ਕਿ ਕਿ ਪਹਿਲਾਂ ਗੁਰੂ ਗ੍ਰੰਥ ਸਾਹਿਬ ਇਦਾਂ ਵਕ ਵਕ ਤਾਂ ਛਾਪੇ ਜਾਂਦੇ ਸੀ ਪਰ ਅੱਜ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪ ਉਹਨਾਂ ਦੀ ਪ੍ਰਕਾਸ਼ਨਾ ਕਰਦੀ ਆ। ਛਾਪਣਾ ਲੱਭ ਜਾ ਮੈਂ ਗਲਤ ਕਹਿ ਗਿਆ। ਪ੍ਰਕਾਸ਼ਨਾ ਉਹਦੇ ਆਪ ਸਤਗੁਰ ਜੀ ਕਰਾਉਂਦੇ ਆ ਤੇ ਇਹ ਵੀ ਤੁਹਾਡਾ ਸੁਝਾਅ ਚੰਗਾ ਹੈ ਤੇ ਵੀ ਵਿਚਾਰ ਕਰਦੇ ਹਾਂ ਸਿੰਘ ਸਭਾ ਨੂੰ ਵੀ ਬੇਨਤੀ ਕਰਾਂਗੇ। ਭਈ ਇਹ ਜਿਹੜਾ ਇਹਦੇ ਉੱਤੇ ਵੀ ਕੁਝ ਜਿਹੜਾ ਕਿਉਂਕਿ ਅਸੀਂ ਤਾਂ ਅਪੀਲ ਦੇ ਤੌਰ ਤੇ ਉੱਤੇ ਸ਼ੋਮਣੀ ਕਮੇਟੀ ਕਰ ਸਕਦੇ ਤੇ ਕਾਲ ਤੱਕ ਜਿਹੜਾ ਆ ਉਹ ਹਦਾਇਤ ਕਰ ਸਕਦਾ ਹੈ ਤਾਂ ਇਹ ਤੇ ਜ਼ਰੂਰ ਕਰਦਾ ਜਿੱਥੇ ਦੀ ਦੋ ਦਿਨ ਪ੍ਰਕਿਰਿਆ ਚੋਣਦੀ ਹੈ ਕਦੋਂ ਸਰਕਾਰ ਕਮੇਟੀ ਲੈ ਕੇ ਗੁਰਸਾਹ ਦਾ ਸੂਚ ਚੱਕੀ ਗਈ ਹੈ ਇਹ ਕਹਿ ਕੇ ਕਿ ਬਿਰਾਦਰ ਦੀ ਲਗਨ ਆ ਰਹੀ ਹੈ ਕੌਣ ਸਰਕਾਰ ਕਮੇਟੀ ਇੱਕ ਘਰ ਚ ਜਾ ਕੇ ਗੁਰਸਾਹ ਦਾ ਸੂਚ ਚੱਕੀ ਗਈ ਕਿ ਉੱਥੇ ਸ਼ਰਾਬ ਚਲਦੀ ਹੈ ਮੀਟ ਚਲਦਾ ਕੁਝ ਇਹੀ ਕੋਈ ਜਿਹੜੇ ਖਾਸ ਮੀਮ ਲੋਕਾਂ ਨਾਲ ਸਾਂਝਾ ਕੀਤਾ ਇਹ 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 ਸ਼੍ਰੀ ਕਾਲਤਖਸਾਬ ਨੇ ਪਿੱਛੇ ਵੀ ਮੈਟਰ ਟੇਕ ਅਪ ਕੀਤਾ ਸੀ ਫੇ ਇਹ ਜਿਹੜੇ ਆਪਣੀਆਂ ਸਤਕਾਰ ਕਮੇਟੀਆਂ ਆ ਇਹਨਾਂ ਦੀ ਜੂਰਿਸਡਿਕਸ਼ਨ ਕੀਆ ਤੇ ਹੁਣ ਵੀ ਅਸੀਂ ਅਗਾਲ ਤੱਕ ਸਾਹਮਣੂ ਬੇਨਤੀ ਕਰਦੇ ਆਂ ਕਿ ਇਹ ਸਾਰਾ ਕਾਰਜ ਉਹਨਾਂ ਨੂੰ ਬਹਾਲ ਕੇ ਦਿਸ਼ਾ ਨਿਰਦੇਸ਼ ਦਿੱਤੇ ਜਾਣ ਸਾਰੇ ਪਹਿਲਾਂ ਵੀ ਦਿੱਤੇ ਸੀ ਤੇ ਹੁਣ ਵੀ ਜਿਹੜੇ ਆ ਇਹਨਾਂ ਨੂੰ ਸੱਦ ਕੇ ਜਿਹੜੇ ਆ ਬੈਠ ਕੇ ਵਿਚਾਰ ਕਰਕੇ ਇਹਨਾਂ ਨੂੰ ਦਿਖਾ ਦਵਾਂਗੇ ਤੇ ਕੰਮ ਨਵੀਂ ਜਥੇਦਾਰ ਦੀ ਨਿਸ਼ੁਕਤੀ ਜਿਹੜੀ ਹੈ ਸ੍ਰੀ ਹਾਕਮਤ ਸਿੰਘ ਵੀ ਕਦੋਂ ਤੱਕ ਹੋਣ ਦੀ ਉਮੀਦ ਹੈ ਕਿ ਉਨੀ ਦੇਰ ਤੱਕ ਗੁਰਗੱਲ ਸਾਹਿਬ ਜਿਹੜੇ ਨੇ ਉਹ ਆਪਣੀ ਸੇਵਾਵਾਂ ਨਿਭਾਦੇ ਰਹਣਗੇ ਕਾਰਜਕਾਰੀ ਤੌਰ ਤੇ ਦੇਖੋ ਉਹ ਕਾਰਜਕਾਰੀ ਸੇਵਾ ਨਿਭਾ ਹੀ ਰਹੇ ਆ ਹਾਂਜੀ ਬਾਕੀ ਜਿਹੜਾ ਪ੍ਰੋਸੈਸ ਆ ਹਰ ਇੱਕ ਚੀਜ਼ ਦਾ ਉਹਨੂੰ ਟਾਈਮ ਲੱਗਦਾ ਤੇ ਕੋਈ ਗੱਲ ਨਹੀਂ ਗੁਰੂ ਸਾਹਿਬ ਕਿਰਪਾ ਕਰਨ ਉਹ ਵੀ ਲਾਗੇ ਹੋ ਜੋਗੀ ਗੱਲ ਪ੍ਰਧਾਨ ਜੀ ਇੱਕ ਮਸਲਾ ਜੀ ਕਈ ਵਾਰ ਦੇਖਣ ਨੂੰ ਮਿਲਿਆ ਵੀ ਇਹਨਾਂ ਕੋਲ ਅਧਿਕਾਰ ਹੈਗਾ ਵੀ ਕਿਸੇ ਦੇ ਘਰ ਵੜ ਕੇ ਜਾ ਕੇ ਉੱਥੇ ਕੋਈ ਚੂਤੂ ਮੈਂਮਾ ਹੋ ਜੇ ਜਾਂ ਘਰ ਵਾਲੇ ਗੁਰੂ ਮਹਾਰਾਜ ਦਾ ਸਰੂਪ ਨਾ ਚੱਕਣ ਦੇਣ ਉੱਥੇ ਕੋਈ ਖੂਨ ਕਰਾਪਾ ਹੋ ਜੇ ਨਾ ਉਹਨਾਂ ਦੇ ਨਾਲ ਕੋਈ ਪੁਲਿਸ ਹੁੰਦੀ ਹੈ ਜਾ ਕੇ ਦਾਬੇ ਮਾਰਦੇ ਨੇ ਘਰਾਂ ਦੇ ਵਿੱਚ ਕਿਵੇਂ ਦੇਖੋ ਇੱਕ ਕਾਲ ਤੱਕ ਅਦਾਲਤ ਤੱਕ ਸਾਹਬ ਦਾ ਹੁਕਮਨਾਮਾ ਆਇਆ ਮੜੀਆਂ ਮਸਾਂਆਂ ਤੇ ਜਾਂ ਜਿੱਥੇ ਗੁਰਮਤ ਦੀ ਪੂਰੀ ਨਹੀਂ ਹੋ ਰਹੀ ਰਹਿਨ ਵਾਈ ਹੋ ਰਹੀ ਉੱਥੋਂ ਫਿਰ ਇਹ ਉਸ ਕਾਲ ਤੱਕ ਦੇ ਹੁਕਮਨਾਮੇ ਤਹਿਤ ਇਹ ਕਰਦੇ ਕੋ ਕਮੇਟੀਆਂ ਆਪ ਬਣੀਆਂ ਆ ਕਿਸੇ ਧਾਰਮਿਕ ਸੰਸਥਾ ਨੇ ਸ਼੍ਰੋਮਣੀ ਕਮੇਟੀ ਨੇ ਜਾਂ ਅਕਾਲ ਤਖਤ ਨੇ ਨਹੀਂ ਬਣਾਈਆਂ ਉਹ ਆਪਣੇ ਤੌਰ ਤੇ ਬਣੀਆਂ ਆ ਤੇ ਉਹ ਆਪਣੇ ਤੌਰ ਤੇ ਕੰਮ ਕਰਦੀਆਂ ਸਾਹਿਬ ਜੀ ਵਰਤਮਾਨ ਸਰਕਾਰ ਤੇ ਭਦਰ ਸਾਹਿਬ ਦੀ ਸ਼ਤਿਤੀ ਨਰਾਉਣ ਵਾਸਤੇ ਪਬਲਿਕ ਕੋਲੋਂ ਵੀ ਆਵਾਜ਼ ਆ ਰਹੀ ਹੈ ਜੀ ਔਰ ਸ਼੍ਰੋਮਣੀ ਕਮੇਟੀ ਵੱਡੀ ਸਿੱਖ ਸੱਤਾ ਜੀ ਦੁਕਾਨੀ ਔਰ ਅਜੇ ਤੱਕ ਸੰਪਰਕ ਕੀਤਾ ਜੀ ਸਰਕਾਰ ਨੇ ਮੈਂ ਪਹਿਲਾਂ ਪੈਂਦੀ ਜਿਹੜੇ ਕੀਤੀ ਤੁਹਾਨੂੰ ਕਿ ਸਤਾਬ ਦੀਆਂ ਜਿਹੜੀਆਂ ਸ਼ੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਇਹ ਆਪ ਮਨਾਉਂਦੀ ਆ ਸਰਕਾਰ ਦੇ ਕਾਰਜ ਹੁੰਦੇ ਆ ਸਰਕਾਰੀ ਕਾਰਜ ਪੱਧਰ ਤੇ ਉਸ ਸਤਾਬ ਦੀ ਨੂੰ ਸਮਰਪਿਤ ਕੋਈ ਕਾਰਜ ਕਰਨੇ ਸੋ ਮੈਂ ਤਾਂ ਉਸ ਦਿਨ ਵੀ ਬੇਨਤੀ ਇਹ ਕੀਤੀ ਸੀ ਤੇ ਅੱਜ ਵੀ ਇਹਨਾਂ ਠੀਕ ਆ ਜੀ ਸਤਕੇ ਮਨਾਉ ਮਨਾਉਣ ਕਹਿਣ ਤੋਂ ਭਾਵ ਕੋ ਵੱਡੇ ਕੰਪਲੈਕਸ ਕੋ ਹੋਰ ਯਾਦਗਾਰਾਂ ਵੱਡੀਆਂ ਬਣਾ ਦਿਓ ਗੁਰੂ ਤੇਗ ਬਹਾਦਰ ਪਾਛਾ ਤਾਂ ਮੈਂ ਤਾਂ ਸੈਂਟਰ ਸਰਕਾਰ ਤੋਂ ਵੀ ਚਾਹਨਾ ਪੇ ਤੁਸੀਂ ਭਾਈ ਇਹ ਆ ਬੰਦੀ ਸਿੰਘੇ ਸਾਡੇ ਜਿਹੜੇ ਗੁਰੂ ਨਾਨਕ ਦੇ ਪਾਤਸ਼ਾਹ ਦੇ ਪ੍ਰਕਾਸ਼ ਦੇ ਸਾਡੇ ਤੇ ਜਿਹੜਾ ਸਾਡੇ ਨਾਲ ਵਾਅਦਾ ਕੀਤਾ ਸੀ ਉਹੋ ਹੀ ਪੂਰਾ ਕਰਦੇ ਹੋ ਕਿ ਹੁਣ ਕਿਉਂਕਿ ਸਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਜਿਹੜੀ ਸ਼ਹਾਦਤ ਹੋਈ ਆ ਉਹਦਾ ਆਪਾਂ ਨੂੰ ਪਤਾ ਹੈ ਕਿ ਨਾ ਹਾਲਾਤਾਂ ਦੇ ਕਿਨਾਂਲੇ ਹੋਈ ਆ ਤੇ ਇਹ ਵੀ ਇੱਕ ਵੱਡਾ ਜਿਹੜਾ ਆ ਇਵੈਂਟ ਇੱਕ ਬਣ ਜਾਊਗਾ ਵੀ ਚਲੋ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਜਿਹਨੂੰ ਆਪਾਂ ਮੈਂ ਤਾਂ ਇਹਦੇ ਵਿੱਚ ਇਸ ਗੱਲ ਦਾ ਹਮੇਸ਼ਾ ਕਈ ਵਾਰੀ ਕਹਿੰਦੇ ਮਨੁੱਖੀ ਅਧਿਕਾਰ ਪੇ ਗੁਰੂ ਸਾਹਿਬ ਦੀ ਸ਼ਹਾਦਤ ਮਨੁੱਖੀ ਅਧਿਕਾਰ ਨਾਲੇ ਪਰ ਗੁਰੂ ਸਾਹਿਬ ਦੀ ਸ਼ਹਾਦਤ ਜਿਹੜੀ ਇੱਕ ਫਿਰਕੇ ਨੂੰ ਜਦੋਂ ਨਿਸ਼ਾਨਾ ਬਣਾਇਆ ਜਾ ਰਿਹਾ ਸੀ ਉਦੋਂ ਹੋਈ ਤੇ ਹੁਣ ਸਿੱਖਾਂ ਦੇ ਉਹ ਸਾਡੇ ਜੋਦੇ ਅੰਦਰ ਬੈਠੇ ਉਹਨਾਂ ਨੂੰ ਰਿਹਾ ਕਰਦਣ ਸਾਰਿਆਂ ਨੂੰ ਮੈਂ ਸਮਝੂਗਾ ਬਹੁਤ ਵੱਡਾ ਇੱਕ ਇਵੈਂਟ ਇਦਾਂ ਦੇ ਕਾਰ ਸਰਕਾਰਾਂ ਕਰਨ ਚੰਗ ਜਾਂਦੇ ਉਹ ਅਮਰਸਰ ਸਾਹਿਬ ਦੇ ਸਥਾਪਨਾ ਦਿਵਸ ਸੰਬੰਧੀ ਵੀ ਸ਼ੋਅ ਵਿੱਚ ਗੱਡੀ ਨੂੰ ਦੋਰਾ ਦਿੱਤੀ ਉਹ ਉਹ ਅਸੀਂ ਬਾਅਦ ਚ ਲਿਖਾਂਗੇ ਕਿਉਂਕਿ ਆ ਜਿਹੜੇ ਆ ਇਹ ਸਾਡੇ ਗੁਰਤੇਗ ਬਹਾਦਰ ਪਾਸ਼ਾ ਦਾ ਕਿਉਂਕਿ ਸੀਸ ਉੱਥੇ ਜਾ ਕੇ ਸੰਸਕਾਰ ਹੋਇਆ ਤੇ ਗੂ ਗੋਵਿੰਦ ਸਿੰਘ ਪਾਚਾ ਨੂੰ ਗੁਰਤਾ ਗੱਦੀ ਵਖਸ਼ਿਸ਼ ਕੀਤੀ ਇਹ ਹਾਲੇ ਸਾਡੇ ਇਹ ਤੇ ਮਹਾਨ ਸ਼ਹੀਦਾਂ ਨੂੰ ਸਮਰਪਿਤ ਆ ਉਹ ਵੀ ਉਸ ਤੋਂ ਬਾਅਦ ਬਠਿੰਡਾ ਜ਼ਿਲ੍ਹੇ ਦਾ ਰਾਮਪੁਰਾ ਫੂਲ ਵਿੱਚ ਇੱਕ ਗੁਰਸਿੱਖ ਬਜ਼ੁਰਗ ਅਤੇ ਸ਼੍ਰੀ ਅਤੇ ਸ਼੍ਰੀ ਮੋਕਸਰ ਸਾਹਿਬ ਇੱਕ ਨੌਜਵਾਨ ਦੀ ਕੁੱਟਮਾਰ ਕਰਨ ਅਤੇ ਕਕਾਰਾਂ ਦੀ ਬਿਆਦਵੀ ਕਰਨਾ ਅਤ ਨਿੰਦਨਯੋਗ ਹੈ ਜਾਣਕਾਰੀ ਅਨੁਸਾਰ ਸੇਬ ਸੈਨਾ ਦਾ ਪ੍ਰਧਾਨ ਦਸਣ ਵਾਲਾ ਆਗੂ ਸਿੱਖ ਨੌਜਵਾਨ ਦੀ ਕੁੱਟਮਾਰ ਲਈ ਹੋਰਨਾਂ ਨੂੰ ਅਖਸਾਰ ਰਿਹਾ ਹੈ ਪੰਜਾਬ 'ਚ ਸਿੱਖ ਬਹੁ ਗਿਣਤੀ ਹੋਣ ਦੇ ਬਾਵਜੂਦ ਵੀ ਅਜੇ ਹਾਂ ਵਰਤਾਰੇ ਵੱਡੀ ਚਿੰਤਾ ਵਾਲਾ ਵਿਸ਼ਾ ਹੈ। ਪੰਜਾਬ ਵਿੱਚ ਵੀ ਅਜੇ ਹੀ ਫਿਰਕਾ ਪ੍ਰਸਤੀ ਨੂੰ ਉਤਸ਼ਾਹਿਤ ਕਰਨ ਵਾਲਿਆਂ ਦੇ ਹੌਸਲੇ ਵਧ ਰਹੇ ਹਨ ਪਰ ਸਰਕਾਰ ਮੂਕ ਦਰਸ਼ਕ ਬਣ ਕੇ ਤਮਾਸ਼ਾ ਦੇਖ ਰਹੀ ਹੈ। ਸਰਕਾਰ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕਰੇ ਤੇ ਅਜੇ ਹੀ ਲੋਕਾਂ ਨੂੰ ਨਾਥ ਪਾਏ। ਦੂਸਰਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਛਾ ਜੀ ਦੀ 350 ਸਾਲਾਂ ਸ਼ਹੀਦੀ ਸਤਾਬ ਦੀ ਜਿਹੜੀ ਔਰ ਗੁਰੂ ਸਾਹਿਬ ਜੀ ਦੇ ਨਾਲ ਭਾਈ ਮਤੀ ਦਾਸ ਭਾਈ ਸਤੀ ਦਾਸ ਜੀ ਭਾਈ ਦਿਆਲਾ ਜੀ ਦੀ ਇਹ ਸ਼ਤਾਬ ਦੀ ਪਵਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅਜਲਾਸ ਦੇ ਵਿੱਚ 5 ਕਰੋੜ ਰੁਪਇਆ ਇਹ ਸ਼ਤਾਬ ਦੇ ਲਈ ਰੱਖਿਆ ਹੈ ਕਿਉਂਕਿ ਪਿੱਛੇ ਕੋਈ ਸਮਾਂ ਐਸਾ ਬਣ ਗਿਆ ਜੰਗ ਸ਼ੁਰੂ ਹੋ ਗਈ ਉਹਦੇ ਕਰਕੇ ਅਸੀਂ ਕਸ਼ਮੀਰ ਤੋਂ ਜਿਹੜਾ ਨਗਰ ਕੀਰਤਨ ਲੈ ਕੇ ਆਉਣਾ ਸੀ ਉਹ ਨਹੀਂ ਲੈ ਕੇ ਆ ਸਕੇ ਹੁਣ ਅੱਜ ਵੀ ਇਹ ਬੈਠ ਕੇ ਫੈਸਲਾ ਹੋਇਆ ਕਿ ਇਹਨੂੰ ਕੌਮੀ ਪੱਧਰ ਤੇ ਮੋੜ ਦੁਆਰਾ ਤੋਂ ਸ਼ੁਰੂ ਕੀਤਾ ਜਾਵੇ ਦੂਸਰੇ ਇੱਕ ਜਿਹੜੀ ਹਰ ਇੱਕ ਸੰਸਥਾ ਦਾ ਆਪਣਾ ਅਧਿਕਾਰ ਖੇਤਰ ਹੁੰਦਾ ਹੈ ਸਰਕਾਰ ਵੱਲੋਂ ਵੀ ਪਿਛਲੇ ਦਿਨੀ ਇਹ ਇਤਿਹਾਰ ਦਿੱਤਾ ਗਿਆ ਕਿ ਸਾਨੂੰ ਸੁਝਾਅ ਦਿੱਤੇ ਜਾਣ ਤੇ ਮੈਂ ਉਸ ਦਿਨ ਵੀ ਇਹ ਸੁਝਾਅ ਦਿੱਤਾ ਸੀ ਕਿ ਇਹ ਸ਼ਤਾਬਦੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪ ਮਨਾਉਂਦੀ ਆ ਕਿਉਂਕਿ ਸਿੱਖਾਂ ਦੀ ਸਰਮੌਰ ਸੰਸਥਾ ਆ ਸਰਕਾਰਾਂ ਦੇ ਕਾਰਜ ਹੁੰਦੇ ਆ ਕਿ ਇਹਨਾਂ ਸ਼ਤਾਬਦੀਆਂ ਦੇ ਵਿੱਚ ਕੋਈ ਡਿਵੈਲਪਮੈਂਟ ਦੇ ਵੱਡੇ ਕਾਰਜ ਕੀਤੇ ਜਾਣ ਉਹ ਇਹੋ ਜਿਹੇ ਕਾਰਜ ਕੀਤੇ ਜਾਣ ਜਿਹੜੇ ਸਦੀਵ ਕਾਲ ਦੇ ਉਹ ਸਰਕਾਰ ਦਾ ਤੇ ਸ਼ਤਾਬ ਦੇ ਹਿੱਸਾ ਬਣ ਸਕਣ ਅੱਗੇ ਪਿੱਛੇ ਵੀ ਆਪਾਂ ਦੇਖਿਆ ਕੈਪਟਨ ਅਬਰਿੰਦਰ ਸਿੰਘ ਹੋਣੇ ਵੀ 550 ਸਾਲਾ ਤੇ ਸ਼ਤਾਬ ਦੀ ਮਨਾਉਣ ਦਾ ਯਤਨ ਕੀਤਾ ਸੀ ਇਹ ਮੈਂ ਟਕਰਾਅ ਦੀ ਸਥਿਤੀ 'ਚ ਨਹੀਂ ਲਿਆਉਣਾ ਚਾਹੁੰਦਾ ਪਰ ਮੈਂ ਸਰਕਾਰ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਇਹ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਕਿਉਂਕਿ ਸਿੱਖਾਂ ਦੀ ਕਨਸਟੀਟਿਊਸ਼ਨਲ ਇਲੈਕਟਡ ਬਾਡੀ ਆ ਤੇ ਸਮਰਾਥਿਆ ਸਾਰੇ ਕਾਜ ਲਈ ਤੁਸੀਂ ਉਹ ਕਾਰਜ ਕਰੋ ਜਿਹੜੇ ਇਸ ਸ਼ਤਾਬਦੀ ਨੂੰ ਸਮਰਪਿਤ ਹੁਣ ਅੱਗੇ ਪਿੱਛੇ ਕਿੰਨੀਆਂ ਸ਼ਤਾਬਦੀਆਂ ਗਈਆਂ ਇੱਕ ਸ਼ਤਾਬਦੀ ਦੇ ਵਿੱਚ ਪੈਚਵਾਰਤ ਤੱਕ ਨਹੀਂ ਲੱਗਾ ਸੋ ਇਹ ਵੀ ਅੱਜ ਬੈਠ ਕੇ ਫੈਸਲਾ ਹੋਇਆ ਕਿ ਇਹ ਜਿਹੜੀ ਆ ਵੱਡੇ ਪੱਧਰ ਤੇ ਸ਼ਤਾਬਦੀ ਲਈ ਕਾਰ ਸ਼ੁਰੂ ਕਰਨ ਕਿ ਇੱਕ ਸਿੱਖ ਪੰਥ ਦੇ ਵੱਡੇ ਵਿਦਵਾਨ ਪ੍ਰਚਾਰਕ ਨਾਲ ਮੇਰੀ ਗੱਲ ਚੱਲ ਰਹੀ ਆ ਸੁਝਾਅ ਵੀ ਆਇਆ ਸੀ ਤੇ ਅਸੀਂ ਯਤਨ ਕਰਾਂਗੇ ਕਿ ਉਹਨਾਂ ਦੀ ਅਗਵਾਈ ਦੇ ਵਿੱਚ ਵੱਡੇ ਜਿਹੜੇ ਗੁਰਮਤ ਦੇ ਸਮਾਗਮ ਕੀਤੇ ਜਾਣ ਤਾਂ ਕਿ ਅਮਰ ਸੰਚਾਰ ਵੀ ਵੱਡੇ ਪੱਧਰ ਤੇ ਹੋਵੇ ਭਾਵੇਂ ਹੁਣ ਵੀ ਚੱਲ ਰਿਹਾ ਪਰ ਉਹ ਜੋਗ ਵਾਇਲ ਜੇ ਮੰਨ ਗਏ ਤੇ ਅਸੀਂ ਵੱਡੇ ਪੱਧਰ ਤੇ ਸਮਾਗਮ ਸਾਰੇ ਦੇਸ਼ ਦੇ ਵਿੱਚ ਕਰਾਂਗੇ ਇਹ ਵੀ ਬੈਠ ਕੇ ਸਹਿਮਤੀ ਜਿਹੜੀ ਆ ਸਾਡੀ ਸਾਰਿਆਂ ਦੀ ਬਣੀ ਦੂਸਰਾ ਭਾਵੇਂ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਕਟ 2014 ਵਿੱਚ ਬਣ ਗਿਆ ਸੀ ਲਿਟੀਗੇਸ਼ਨ ਕਰਕੇ ਉਹ ਹੁਣ ਉਹਦਾ ਫੈਸਲਾ ਹੋਇਆ ਪਰ ਕੁਝ ਫੈਸਲੇ ਜਿਹੜੇ ਆ ਉਹ ਮੈਂ ਸਮਝਦਾ ਸੇਖਾਂ ਦੀ ਭਰਾ ਮਾਰੂ ਜੰਗਵਾਲ ਨੂੰ ਪ੍ਰੇਰ ਰਹੇ ਆ ਕਿਉਂਕਿ ਸਾਡਾ ਇੱਕ ਉਥੇ ਹਸਪਤਾਲ ਆ ਮੀਰੀਪਰੀ ਹਸਪਤਾਲ ਸ਼ਾਹਬਾਦ ਮਰਕੰਡਾ ਜਿਹਦੀ ਪ੍ਰਾਪਰਟੀ ਆ ਉਹ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੀ ਆ ਕੁਝ ਪ੍ਰਾਪਰਟੀ ਉਥੇ ਲੋਕਲ ਕਮੇਟੀ ਨੇ ਦਿੱਤੀ ਸੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮੈਂ ਉਹਨਾਂ ਹਰਿਆਣਾ ਕਮੇਟੀ ਨੂੰ ਵੀ ਕਹਿਣਾ ਚਾਹੁੰਦਾ ਕਿ ਤੁਸੀਂ ਵੀ ਜਿਹੜੀ ਮੈਂ ਆ ਬੇਨਤੀ ਕਰ ਰਿਹਾ ਇਹ ਬੇਨਤੀ ਰੂਪ ਮੈਂ ਤਾਂ ਕਰ ਰਿਹਾ ਤੁਹਾਨੂੰ ਅਪੀਲ ਵੀ ਕਰ ਰਿਹਾ ਕੇ ਤੇ ਗੰਭੀਰਤਾ ਨਾਲ ਸੋਚਣਾ ਟਕਰਾ ਦੀ ਸਥਿਤੀ ਨਹੀਂ ਚੰਗੀ ਹੁੰਦੀ ਕਿਸੇ ਪੱਖ ਦੀ ਵੀ ਇਹ ਮੀਰੀ ਪੀਰੀ ਜਿਹੜਾ ਸਾਡਾ ਹਸਪੀਟਲ ਆ ਇਹਨੂੰ 8 ਕਰੋੜ ਰੁਪਈਆ ਸਾਲ ਦਾ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲਾਂ ਵੀ ਦਿੰਦੀ ਸੀ ਤੇ ਅੱਜ ਵੀ ਦੇ ਰਹੀ ਆ ਤੇ ਉੱਥੇ ਸਾਡੇ ਪਹਿਲਾਂ ਗੋਡੇ ਜਿਹੜੇ ਬਦਲਨ ਦਾ ਉਹ ਸਫਲ ਜਿਹੜੇ ਸਾਡੇ ਆਪਰੇਸ਼ਨ ਹੋ ਰਹੇ ਆ ਹੁਣ ਉਥੇ ਕੈਥ ਲੈਬ ਅਸੀਂ ਸ਼ੁਰੂ ਕੀਤੀ ਆ ਜਿਹੜੇ ਆਪਾਂ ਸਟੰਟ ਵਗੈਰਾ ਕਹਿੰਦੇ ਆ ਉਹ ਸਾਰੇ ਉਥੇ ਪੈ ਰਹੇ ਆ ਤੇ ਉਹ ਰੂਲ ਏਰੀਆ ਆ ਜਿਨ੍ਹਾਂ ਨੂੰ ਇਹ ਬੈਨੀਫਿਟ ਮਿਲ ਰਿਹਾ ਉਹ ਤੋਂ ਇਲਾਵਾ ਅਸੀਂ ਹੁਣ ਪਿਛਲੇ ਸਾਲ ਫੈਸਲਾ ਕੀਤਾ ਕਿ ਇਹਨੂੰ ਮੈਡੀਕਲ ਕਾਲਜ ਜਿਹੜਾ ਆ ਉਹ ਸਾਨੂੰ 100 ਸੀਟ ਦੀ ਜਿਹੜੀ ਆ ਅਫੀਲੀਏਸ਼ਨ ਦੀ ਪ੍ਰਵਾਨਗੀ ਮਿਲ ਗਈ ਸੀ ਸਰਕਾਰ ਪਾਸੋਂ ਪਰ ਉਹਦੇ ਲਈ ਇਨਫਰਾਸਟ੍ਰਕਚਰ ਬਹੁਤ ਵੱਡਾ ਹੁੰਦਾ ਹਸਪੀਟਲ ਰੈਗੂਲਰ ਚਾਹੀਦਾ ਉਸ ਭਾਵੇਂ ਸਾਡੇ ਕੋਲ ਹੈਗਾ ਕਾਲਜ ਦੀ ਬਿਲਡਿੰਗ ਵੱਡੀ ਚਾਹੀਦੀ ਆ ਸੋ ਅਸੀਂ ਉਹ ਸਾਰੇ ਕਾਰਜ ਜਿਹੜੇ ਉਹ ਸ਼ੁਰੂ ਕੀਤੇ ਚੰਗੀ ਪੱਧਰ ਤੇ ਚੱਲ ਰਹੇ ਆ ਪਰ ਮੈਂ ਸਰਦਾਰ ਜਗਦੀਸ਼ ਸਿੰਘ ਢਿੰਡਾ ਜੀ ਨੂੰ ਬੇਨਤੀ ਕਰਦਾ ਕਿ ਪਿਛਲੇ ਦਿਨੀ ਤੁਸੀਂ ਉੱਥੇ ਆਏ ਵੀ ਸੀ ਤੇ ਤੁਸੀਂ ਸਾਰੀ ਸਥਿਤੀ ਨੂੰ ਭਾਪ ਲਾਓ ਉਹ ਐਸਲੇ ਸਫਲਤਾਪੂਰਵਕ ਚੱਲ ਰਿਹਾ ਪਰ ਉਹਨੂੰ ਵੱਡੇ ਇੱਕ ਫਾਈਨਾਂਸ ਦੀ ਲੋੜ ਆ ਕਿਉਂਕਿ ਇਨਫਰਾਸਟ੍ਰਕਚਰ ਡਿਵੈਲਪ ਐਵੇਂ ਨਹੀਂ ਹੁੰਦਾ ਉਹ ਵੱਡੇ ਪੱਧਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮਰਾਥਿਆ ਤੇ ਉਹ ਕਰ ਰਹੀ ਆ ਅਸੀਂ ਰਾਂਚਕਾ ਮਾਤਰ ਭਿੰਨ ਭੇਤ ਨਹੀਂ ਕੀਤਾ ਇਹ ਗੁਰਦੁਆਰਾਂ ਦੇ ਪ੍ਰਬੰਧ ਲੈ ਗਏ ਉਹ ਤੋਂ ਬਾਅਦ ਆ ਜਿੰਨੀਆਂ ਮੈਂ ਤੁਹਾਨੂੰ ਗਣਾਈਆਂ ਇਹ ਸਾਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਤੌਰ ਤੇ ਸਾਰਾ ਪਰਵੰਦ ਕਰਦੀ ਤੇ ਕਾਰ ਵੀ ਰਹੀ ਆ ਸੋ ਇਸ ਕਰਕੇ ਮੈਂ ਇਹਨਾਂ ਨੂੰ ਇਹ ਅਪੀਲ ਕਰਦਾ ਕਿ ਆਪਾਂ ਸਖਾਵੇਂ ਢੰਗ ਦੇ ਵਿੱਚ ਚੱਲੀਏ ਕੋਈ ਟਕਰਾਵ ਵਾਲੀ ਨੀਤੀ ਨਾ ਕਰੀਏ ਕਿਉਂਕਿ ਇਹ ਸਾਰਾ ਕਾਰਜ ਜਿਹੜਾ ਆ ਇਹ ਸਿੱਖਾਂ ਦੇ ਭਲੇ ਦਾ ਆ ਬੜੀ ਵੱਡੀ ਉੱਥੇ ਆਊਟਡੋਰ ਆ ਜਿਹੜੇ ਆਉਂਦੇ ਆ ਤੇ ਉਹਨਾਂ ਸਾਰਿਆਂ ਨੂੰ ਇਹ ਸਹੂਲਤ ਮਿਲਦੀ ਆ ਐ ਸਾਲ ਵੀ ਤਕਰੀਬਨ ਅਸੀਂ ਜਿੰਨਾ 8 ਕਰੋੜ ਉਹਨਾਂ ਰੱਖਿਆ ਉਹਦੇ ਵਿੱਚੋਂ ਉਹ ਸ਼ਰਾਸੀ ਚਲੇ ਵੀ ਗਈ ਆ ਤੇ ਮਸਾਂ ਤਨਖਾਹਾਂ ਵੀ ਸ਼ੋਮਣੀ ਕਮੇਟੀ ਜਿਹੜੇ ਆ ਪੈਸੇ ਦਿੰਦੀ ਉਹਨਾਂ ਜੋ ਪੂਰੀਆਂ ਹੁੰਦੀਆਂ ਕਈ ਵਾਰੀ ਮਨ 'ਚ ਆ ਜਾਂਦਾ ਵੀ ਜੀ ਹੁਣ ਹਸਪੀਟਲ ਚੱਲ ਪਿਆ ਤੇ ਹਸਪੀਟਲ ਚੱਲ ਪਿਆ ਤੇ ਉਹਦੇ ਹਸਪੀਟਲ ਦੇ ਜਿਹੜੇ ਇਨਫਰਾਸਟ੍ਰਕਚਰ ਆ ਉਹ ਬਹੁਤ ਵੱਡੇ ਪੱਧਰ ਦੇ ਉੱਤੇ ਉਹ ਮਾਇਕ ਸਹਾਇਤਾ ਮੰਗਦੇ ਹੁੰਦੇ ਆ ਸੋ ਇਹ ਮੈਂ ਇੱਕ ਅੱਜੇ ਵੀ ਸਾਡਾ ਫੈਸਲਾ ਹੋਇਆ ਵੀ ਇਹਦਾ ਕੋਈ ਓਦਾਂ ਦਾ ਨਾ ਹੋਵੇ ਦੂਸਰਾ ਕਿਉਂਕਿ ਕੁਛ ਦਿਨਾਂ ਤੋਂ ਉਹ ਮੈਂ ਦੇਖ ਰਿਹਾ ਹਾਂ ਸੋਸ਼ਲ ਮੀਡੀਆ ਤੇ ਵੀ ਤੇ ਆਮ ਕਰਕੇ ਚੱਲ ਰਿਹਾ ਜੀ ਵੀ ਸ਼ੌਮਣੀ ਕਮੇਟੀ ਸੁਝਾਅ ਮੰਗ ਲੈਂਦੀ ਪਰ ਅਸਰ ਕੁਛ ਨਹੀਂ ਕਰਦੀ ਇਹ 3 ਹਕਾਲ ਤੱਕ ਸਾਬ ਬਾਬਤ ਬੜੀਆਂ ਰੋਜ਼ ਚਰਚਾਵਾਂ ਚੱਲਦੀਆਂ ਵੀ ਸ਼ੌਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੇ ਸੁਝਾਅ ਮੰਨ ਲਏ ਤੇ ਸੁਝਾਵਾਂ ਤੋਂ ਗਾਹਾਂ ਗੱਲ ਨਹੀਂ ਤੁਰੀ ਬਹੁਤਿਆਂ ਨੇ ਸੁਝਾਅ ਦਿੱਤੇ ਵੀ ਇੱਕ ਗੱਲ ਮੈਂ ਕਲੀਅਰ ਕਰਨੀ ਚਾਹੁੰਨਾ ਤੁਹਾਡੇ ਮੀਡੀਆ ਰਾਹੀਂ ਕਿ ਇਹ ਸੁਝਾਅ ਕਿਸ ਪੱਖ ਲਈ ਆ ਇਹ ਸੁਝਾਅ ਸਾਰਥਕ ਗਿਆ ਬਾਕੀ ਜਿਹੜਾ ਵਿਧਿਵਿਧਾਨ ਹੈ ਸਿੱਖ ਗੁਰਦਰ ਐਕਟ ਦੀ ਹੀ ਚੱਲਦਾ ਉਹ ਚਰਾਂਚਕ ਮਾਤਰ ਸੁਝਾਅ ਸਾਡੇ ਉਸ ਐਕਟ ਨੂੰ ਨਹੀਂ ਤੋੜ ਸਕਦੇ ਇਹ ਤਾਂ ਇਹ ਸੀ ਵੀ ਸਮੇਂ ਦੇ ਹਾਂ ਨਹੀਂ ਬਣ ਲਈ ਸਾਰਿਆਂ ਦੀ رائے ਲੈ ਲਈ ਜਾਵੇ ਤੇ ਅੱਜ ਬੈਠ ਕੇ ਫੈਸਲਾ ਵੀ ਹੋਇਆ ਵੀ ਉਹ ਇੱਕ ਕਮੇਟੀ ਬਣਾ ਲਈ ਜਾਵੇ ਜਿਹੜੀ ਕਮੇਟੀ ਇੱਥੇ ਬੈਠ ਕੇ ਉਹ ਕਮੇਟੀ ਫਾਈਨਲ ਨਹੀਂ ਹੋਊਗੀ ਸਿਰਫ ਰਾਇਆ ਦੇਊਗੀ। ਜਾਂ ਜਿਹੜੀਆਂ ਰਾਇਆ ਆਈਆਂ ਉਹ ਬਚੂਗੀ ਉਹਦੇ ਵਿੱਚ ਸਿੱਖ ਵਿਦਵਾਨ ਵੀ ਜਥੇਬੰਦੀਆਂ ਦੇ ਮੁਖੀ ਵੀ ਤੇ ਹੋਰ ਜਿਹੜੇ ਵਧੀਆ ਜਿਹੜਾ ਦਾ ਸਿੱਖੀ ਦੇ ਵਿੱਚ ਬੜਾ ਵੱਡਾ ਕਾਰਜ ਆ ਉਹਨਾਂ ਨੂੰ ਵੀ ਸ਼ਾਮਲ ਕੀਤਾ ਜਾਊਗਾ। ਤੇ ਮੈਂ ਬੈਠ ਕੇ ਅਸੀਂ ਫੈਸਲਾ ਕੀਤਾ ਕਿ ਕਮੇਟੀ ਉਹ ਛੇਤੀ ਮੈਂ ਅਨਾਉਂਸ ਕਰ ਦਊਗਾ ਫਿਰ ਅਗਲੀ ਐਗਜ਼ੈਕਟਿਵ ਤੱਕ ਵੀ ਕਰਦਾਂਗੇ ਬੈਠ ਕੇ ਨਾਂ ਫੈਸਲਾ ਕਰਕੇ ਉਹ ਸਾਰੇ ਸੁਝਾਅ ਜਿਹੜੇ ਉਹ ਬਾਚ ਲੋਗੇ ਤਾਂ ਕਿ ਕੁਝ ਜਿਹੜੇ ਕਾਰਜ ਹੁੰਦੇ ਕੁਝ ਕਾਰਜ ਤਾਂ ਕਿਉਂਕਿ ਕਾਨੂੰਨ ਮੁਤਾਬਕ ਆ ਉਹਦਾ ਕਾਨੂੰਨ ਮੁਤਾਬਕੇ ਚੱਲਨੇ ਆ ਤੇ ਕੁਝ ਕਾਰਜ ਹੁੰਦੇ ਰਹਿਮਾਂ ਦੇ ਕੇ ਆਮ ਤੌਰ ਦੇ ਉੱਤੇ ਉਹਦੇ ਨਾਲ ਬੈਠ ਕੇ ਸਲਾਹ-ਮਸ਼ਵਰਾ ਕਰਨਾ ਸੋ ਉਹਦਾ ਵੀ ਅੱਜ ਬੈਠ ਕੇ ਫੈਸਲਾ ਹੋਇਆ ਤੇ ਮੈਂ ਇਹ ਕਹਿਣਾ ਵੀ ਚਾਹੁੰਦਾ ਵੀ ਅਸੀਂ ਇਹ ਕਾਰਜ ਚਾਹਨੇ ਵੀ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਹੁਤ ਸਾਰਿਆਂ ਨੇ ਰਹਿਮਾਂ ਦਿੱਤੀਆਂ ਤੇ ਬਹੁਤ ਸਾਰੇ ਜਿਹੜੇ ਆ ਉਹ ਆਪਣੀਆਂ ਰਹਿਮਾਂ ਦੇ ਰਹੇ ਆ ਤੇ ਰਹਿਮਾਂ ਤੋਂ ਬਾਅਦ ਉਹ ਕਮੇਟੀ ਸਾਰੇ ਸਿੱਖ ਪੰਥ ਦੀ ਸਾਰੀਆਂ ਸਰਮੌਰ ਜਥੇਬੰਦੀਆਂ ਸਾਰਿਆਂ ਨੂੰ ਕੌਨਫੀਡੈਂਸ ਲੈ ਕੇ ਸਾਰੇ ਜਾਣਦੇ ਆ ਸਾਰੀਆਂ ਜਥੇਬੰਦੀਆਂ ਜਾਣਦੀਆਂ ਕਿ ਸਿੱਖ ਗੁਰਦੁਆਰਾ ਐਕਟ 1925 ਇੱਕ ਕਨਸਟੀਟਿਊਸ਼ਨਲ ਇਲੈਕਟਿਡ ਬਾਡੀ ਜਿਹੜੀ ਸ਼ਮਲੀ ਗੁਰਦਾਰਾ ਪ੍ਰਬੰਧਕ ਕਮੇਟੀ ਆ ਉਹ ਚੋਣ ਹੁੰਦੀ ਉਹ ਤੋਂ ਬਾਅਦ ਫਿਰ ਐਗਜ਼ੈਕਟਿਵ ਚੋਣ ਹੁੰਦੀ ਸਾਰੇ ਰਾਈਟ ਜਨਰਲ ਹਾਊਸ ਦੇ ਇਹ 15 ਮੈਂਬਰ 15 ਮੈਂਬਰੀ ਕਮੇਟੀ ਕੋ ਆ ਜਾਂਦੇ ਆ ਸੋ ਸਾਰੇ ਰੈ ਕਰਕੇ ਉਹ ਫਿਰ ਅਨਾਉਂਸ ਕਰਨਗੇ ਸੋ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ ਅਚੇਚੇ ਤੌਰ ਤੇ ਤੁਸੀਂ ਪਹੁੰਚਦੇ ਆ ਹਰ ਇੱਕ ਵਾਰੀ ਇੰਨੀ ਗ ਬੇਨਤੀ ਕਰਕੇ ਖਿਵਾ ਦਾ ਜਾਚ ਗਵਾਹੀ ਗੁਰਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ ਦੇਖੋ ਇਦਾਂ ਆ ਕਿਉਂਕਿ ਇਹ ਜਥੇਦਾਰ ਸਹਿਬਾਨ ਸ੍ਰੀ ਅਕਾਲ ਤਖਤ ਸਾਹਿਬ ਪੰਜ ਮੈਂਬਰੀ ਜਿਹੜੇ ਪੰਜ ਸਿੰਘ ਸਹਿਬਾਨ ਉਹਨਾਂ ਨੇ ਫੈਸਲੇ ਕੀਤੇ ਸੀ ਉਧਰੋਂ ਤਖਤ ਪਟਨਾ ਸਾਹਿਬ ਨੇ ਕੀਤੇ ਸੀ ਉਹ ਸਾਡੀ ਉਹਨਾਂ ਦਾ ਸਾਰੀ ਵਿਚਾਰ ਮਬਰਸ ਚੱਲ ਰਿਹਾ ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਉਹਦਾ ਛੇਤੀ ਜੜਾ ਆ ਉਹ ਹੱਲ ਨਿਕਲਿਆ ਆਊਗਾ ਕਿਉਂਕਿ ਜੂਰਿਸਡਿਕਸ਼ਨ ਦਾ ਮਸਲਾ ਆ ਆਪਣੇ ਤੌਰ ਦੇ ਉੱਤੇ ਵਾਰ ਕਮੇਟੀ ਦੀ ਰਿਪੋਰਟ ਵੀ ਆ ਗਈ ਆ ਮੈਂ ਹਾਲੇ ਪੜ੍ਹੀ ਨਹੀਂ ਉਹ ਪਰ ਅਸੀਂ ਆਪਣੇ ਤੌਰ ਤੇ ਯਤਨ ਕੀਤੇ ਆ ਕਿ ਉਹਨੂੰ ਛੇਤੀ ਜੜਾਓ ਉਹ ਉਝਾ ਲਿਆ ਜਾ ਸੁਝਾ ਜਾ ਜਾ ਸੁਝਾ ਲਿਆ ਜਾ ਬਾਕੀ ਛੇ ਦਿਨ ਤੋਂ ਪਿੱਛਾ ਜਿਵੇਂ ਇਹ ਲਾਤ ਲੱਗ ਰਹੀ ਸੀ ਕਿ ਬਹੁਤ ਟਕਰਾਅ ਸੀਗਾ ਸਿੱਖ ਜੱਟ ਦੁਨੀਆਂ ਦੇ ਵਿੱਚ ਗੇਮ ਨੂੰ ਲੈ ਕੇ ਉਹ ਬੜਾ ਬਣਬਾਣ ਦੇ ਨਾਲ ਹੋਇਆ ਜੀ ਕਿ ਕਿ ਜੱਟ ਦੁਨੀਆਂ ਨੂੰ ਕੀ ਜਾਣਾ ਚਾਹੋਗੇ ਮੈਂ ਤਾਂ ਸਮੁੱਚੇ ਸਿੱਖ ਪੰਥ ਦਾ